ਸਿਰਫ ਸਵਾ ਤਿੰਨ ਲੱਖ ਰੁਪਏ ਦੇ ਵਿੱਚ ਆ ਸੋਹਣੀ ਸੁਨੱਖੀ ਨੁਕਰੀ ਵਛੇਰੀ ਤੁਹਾਡੀ ਹੋ ਸਕਦੀ ਆ ਸੱਜਣੋ। ਬਹੁਤ ਹੀ ਜਾਇਜ਼ ਭਾਅ ਦੇ ਵਿੱਚ ਵੀਰ ਗੁਰਦੇਵ ਕੋਲੇ ਖੜੀ ਹੈ, ਜਿਹੜਾ ਫੋਟੋਗ੍ਰਾਫਰ ਹੈ। ਨੰਬਰ ਮੈਂ ਵਿੱਚ ਵੀਡੀਓ ਦੇ ਛੱਡਤਾ ਤੇ ਆਪਦੀ ਤਸੱਲੀ ਕਰਕੇ ਫਾਰਮ ਤੇ ਤੇ ਰੱਸਾ ਝੋਲੀ ਪਵਾ ਸਕਦੇ ਹੋ। ਤੁਹਾਨੂੰ ਮੈਂ ਡਿਟੇਲ ਦੱਸ ਦਿੰਦਾ ਹੈ ਜੀ, ਫੋਨ ਲਾ ਕੇ ਗੱਲ ਕਰ ਲਿਓ। ਰੌਸ਼ਨੀ ਨਾਂ ਹੈ ਵਛੇਰੀ ਦਾ ਰੱਖਿਆ ਭਰਾਵਾਂ ਨੇ। ਸੋਨੂ ਬਾਈ ਵਾਲੇ ਨੁਕਰੇ ਘੋੜੇ ਦੀ ਇਹ ਬੱਚੀ ਹੈ ਤੇ ਫੇਮਸ ਘੋੜਾ ਜਿਹੜਾ ਸੱਗੂ ਹੈ, ਸੱਗੂ ਘੋੜੇ ਦੀ ਪੋਤਰੀ ਹੈ। ਤੇ ਮਾਂ ਵਾਲੇ ਪਾਸੇ ਜਾਈਏ ਤੇ ਕਹਿੰਦੇ ਵੀ ਮਾਂ ਵੀ ਬਹੁਤ ਚੰਗੀ ਨੁਕਰੀ ਘੋੜੀ ਹੈ ਤੇ ਇਹਦੀ ਆਪਦੀ ਉਮਰ ਵਛੇਰੀ ਦੀ ਸਿਰਫ ਨੌਂ ਮਹੀਨੇ ਹੈ ਤੇ ਹਾਈਟ ਦੱਸੀ ਹੈ ਭਰਾਵਾਂ ਨੇ ਛਪੰਜਾ ਇੰਚ। ਬਾਕੀ ਵੀਰ ਤੁਹਾਨੂੰ ਲੋਕੇਸ਼ਨ ਪਾ ਦੂਗਾ ਗੁਰਦੇਵ ਤੇ ਤੁਸੀਂ ਉਹ ਭਰਾ ਤਾਈਂ ਜਾ ਕੇ ਤੇ ਰੱਸਾ ਝੋਲੀ ਪਵਾ ਲਿਓ। ਮਾਰਕੀਟ ਦੇ ਹਿਸਾਬ ਨਾਲ, ਮਾਰਕੀਟ ਦਾ ਵੀ ਤੁਹਾਨੂੰ ਸੱਜਣੋ ਪਤਾ ਹੈ ਕਿ ਨੁਕਰੀਆਂ ਵਛੇਰੇ ਵਛੇਰੀਆਂ ਦਾ ਕੀ ਰੇਟ ਚੱਲਦਾ ਹੈ, ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਭਾਅ ਦੇ ਵਿੱਚ ਦੇ ਰਿਹਾ ਵੀਰ। ਸੋ ਗੱਲਬਾਤ ਕਰ ਲਿਓ। ਬਹੁਤ ਜਲਦ ਮਿਲਦੇ ਹਾਂ, ਧੰਨਵਾਦ।